ਲਿਏ ਨਿਰਪ ਲਾਵਨ ਕੋ, ਸੋ ਲਗਾਉ ਹੋ ਜੋ ਮਨ ਬੀਚ ਵਿਚਾਰਿਓ। ਪ੍ਰੀਤ ਲਖੀ ਹਰ ਸੰਗ ਲਗੀ ਹਮਰੇ ਲਿਆਵਹੁ। ਏਦਾਂ ਸਤਿਗੁਰਾਂ ਨੇ ਆਪਣੇ ਮਨ ਵਿੱਚ, ਗੁਰਮੁਖ ਪਿਆਰਿਓ, ਜਦੋਂ ਜਾਣ ਲਿਆ ਵੀ ਇਹਦੀ ਭਾਵਨਾ, ਪ੍ਰੀਤ ਲਖੀ ਹਰ ਸੰਗ ਲਗੀ ਹਮਰੇ, ਤਬ ਹੀ ਇਹ ਭਾਂਤੀ ਉਚਾਰਿਓ, ਲਿਆਵਹੁ ਲਾਵਹੁ ਰੀ ਹਮਕੋ, ਕਬ ਨੈ ਜਸ ਤਾ ਸ਼ਬ ਕੋ ਇਮ ਸਾਰਿਓ। ਲਾਗੇ ਲਿਆ ਕੇ ਰਥ ਖੜਾ ਕਰ ਦਿੱਤਾ। ਕਹਿੰਦੇ ਆਪਣੀ ਭਾਵਨਾ ਪੂਰੀ ਕਰ ਲਾ। ਕਹਿੰਦੇ ਜਦੁਰਾਏ ਕੋ ਆਏ ਸਮਾਨ ਤ੍ਰਿਆ ਨਿਰਪ ਕੋ ਇਹ ਚੰਦਨ ਦੇਹ ਲਗਾਇਓ। ਸਿਆਮ ਕੋ ਰੂਪ ਨਿਹਾਰਤ ਹੀ ਕਵਿ ਸਿਆਮ ਮਨੈ ਅਤ ਹੀ ਸੁਖ ਪਾਇਓ। ਜਾ ਕੋ ਨਾ ਅੰਤ ਲਖਿਓ ਬ੍ਰਹਮਾ ਕਰਕੇ ਮਨ ਪ੍ਰੇਮ ਕਈ ਦਿਨ ਗਾਇਓ। ਭਾਗ ਬੜੇ ਇਹ ਮਾਲਨ ਕੇ ਹਰ ਕੇ ਤਨ ਕੋ ਜਿਹ ਹਾਥ ਛੁਹਾਇਓ। ਤੇ ਸਤਿਗੁਰੂ ਨੇ ਫਿਰ ਕੀ ਕੀਤਾ? ਹਰਿ ਏਕ ਧਰਿਓ ਪਗ ਪਾਇਨ ਪੈ, ਪੈਰ ਪੈਰਾਂ ਤੇ ਰੱਖ ਦਿੱਤੇ। ਅਰ ਹਾਥ ਸੋ ਹਾਥ ਗਹਿਓ ਕੁਬਜਾ ਕੇ, ਹੱਥਾਂ ਵਿੱਚ ਹੱਥ ਫੜ ਲਏ। ਕਹਿੰਦੇ ਨੇ ਸੀਧੀ ਕਰੀ ਕੁਬਰੀ ਤੇ ਸੋਊ, ਇਤਨੋ ਬਲ ਹੈ ਜਗ ਮੈਂ ਕਹੋ ਕਾਕੋ। ਕਹਿੰਦੇ ਉਹਨੂੰ ਸਿੱਧਿਆਂ ਕਰਤਾ ਗੁਰਮੁਖ ਪਿਆਰੇ, ਉਹਦਾ ਲੱਕ ਜਨਮ ਤੋਂ ਕੁੱਬਾ ਸੀ। ਜਦੋਂ ਘਰ ਗਈ, ਆਂਢਣਾਂ ਗਵਾਂਢਣਾਂ ਨੇ ਪੁੱਛਿਆ, ਨੀ ਇਹ ਕਿੱਦਾਂ ਚਮਤਕਾਰ ਹੋ ਗਿਆ, ਤੂੰ ਤੇ ਜਨਮ ਤੋਂ ਕੁੱਬੀ ਸੈਂ। ਰੋ ਪਈ ਵਿਚਾਰੀ। ਉਹ ਕਹਿੰਦੀ, ਵੈਦ ਗੁਰੂ ਗੋਬਿੰਦਾ ਮੇਰਾ, ਵੈਦ ਗੁਰੂ ਗੋਬਿੰਦਾ ਮੇਰਾ, ਵੈਦ ਗੁਰੂ ਗੋਬਿੰਦਾ ਮੇਰਾ, ਵੈਦ ਗੁਰੂ ਗੋਬਿੰਦਾ
ਮੇਰਾ, ਵੈਦ ਗੁਰੂ ਗੋਬਿੰਦਾ ਮੇਰਾ, ਵੈਦ ਗੁਰੂ।
ਗੁਰਮੁਖ ਪਿਆਰ।